ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆਂਗੇ ਧਨੌਲੇ ਮੰਡੀ ਤੇ ਤੇ ਦਿਖਾਵਾਂਗੇ ਤੁਹਾਨੂੰ ਸਾਰੀ ਵੀਡੀਓ। ਬਣੇ ਰਹੋ ਵੀਡੀਓ ਦੇ ਨਾਲ। ਕੱਲੀ ਕੱਲੀ ਮੱਝ, ਰੇਟ, ਮੋਬਾਈਲ ਨੰਬਰ, ਸਭ ਕੁਝ ਠੀਕ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਕਿਸੇ ਨੇ ਮੇਰੇ ਵੀਰ ਵੀਰ ਭਰਾ ਨੇ ਘਰੇ ਵੀਡੀਓ ਬਣਵਾਉਣੀ ਹੋਵੇ, ਆਪਣਾ ਨੰਬਰ ਨੋਟ ਕਰ ਲਓ, ਸਤਾਨਵੇਂ ਸੱਤ ਨੜਿੰਨਵੇਂ ਅਠਤਾਲੀ ਅਠਤਾਲੀ ਦੋ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਲੈ ਮਿੱਤਰੋ, ਧਨੌਲੇ ਮੰਡੀ ਤੇ ਖੜੇ ਆਂਗੇ ਬਾਈ, ਦਿਖਾਉਣੇ ਆ। ਬਾਹਲੀ ਸੋਹਣੀ ਝੋਟੀ ਹੈਗੀ, ਜਮਾ ਦੂਰੋਂ ਚਮਕਦੀ ਆ। ਦੇਖੀ ਜਾਇਓ ਤੁਸੀਂ, ਬਣੇ ਰਹੋ ਵੀਡੀਓ ਨਾਲ। ਅੱਜ ਮੰਡੀ ਵੀ ਬਹੁਤ ਭਰੀ ਹੈਗੀ। ਦੇਖੋ ਬਾਈ, ਖੜਾਈ ਮਾੜਾ ਆ ਬਾਈ, ਇੱਕ ਮਿੰਟ। ਦੇਖੋ ਮਿੱਤਰੋ, ਦੇਖੋ ਬਾਈ, ਥਣ ਥੁਣ ਪੂਰੇ ਚੰਗੇ ਨੇਗੇ। ਕਰ ਦਿਆਂਗੇ ਬਾਬਾ ਨੇ ਬਾਈ, ਬੰਨ ਦੇ। ਇੱਧਰ ਆ ਬਾਬਾ ਮਾੜਾ ਜਿਹਾ। ਦੇਖੋ ਬਾਈ, ਫੇਸ ਬਿਊਟੀ ਦੇਖੋ, ਮੋਹਰ ਵਾਲੇ ਸਾਰੇ ਕਰੈਕਟਰ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਗੁਰਜੰਟ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਮਾਨਸਾ ਕਲਾਂ।
ਮਾਨਸਾ ਕਲਾਂ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਬਠਿੰਡਾ।
ਬਠਿੰਡਾ। ਅੱਛਾ, ਕਿੰਨੇ ਨਗ ਲੈ ਕੇ ਆਏ ਹੋ ਜੀ?
ਦੋ।
ਇੱਕ ਉਹ ਪੁਰਾਣੀ ਝੋਟੀ, ਤੇ ਇਹ ਕਿਵੇਂ ਸੂਏ ਜੀ ਝੋਟੀ?
ਇਹ ਦੂਜਾ ਸੂਆ ਜੀ।
ਦੂਜੇ ਸੂਏ। ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹ ਹੋ ਗਏ ਦਸ ਦਿਨ।
ਦਸ ਦਿਨ ਜੀ। ਮਗਰ ਜੀ ਇਹਦੇ ਕੱਟੀ ਕੇ?
ਕੱਟੀ ਆ।
ਮਗਰ ਇਹਦੇ ਬਈ ਕੱਟੀ ਆ। ਤੇ ਦੁੱਧ ਕਿੰਨਾ ਜੀ ਇਸ ਟਾਈਮ ਇਹ?
ਦੁੱਧ ਚੌਦਾਂ ਲੀਟਰ।
ਚੌਦਾਂ ਲੀਟਰ ਬਈ ਦੁੱਧ ਤਿਆਰ ਹੈਗਾ। ਦਸ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਆ। ਦੇਖੋ, ਤੇ ਬਾਬਾ ਜੀ ਮੁੱਲ ਕਿੰਨਾ ਕਰਦੇ ਨੇ ਇਹਦਾ?
ਮੁੱਲ ਕਰਦੇ ਇੱਕ ਸੱਠ।
ਇੱਕ ਲੱਖ ਸੱਠ ਹਜ਼ਾਰ ਰੁਪਿਆ ਮੁੱਲ ਕਰਦੇ ਨੇ ਬਾਬਾ। ਬਾਕੀ ਮੌਕੇ ਤੇ ਮਾਨਤਾਨ ਥੋੜਾ ਘਣਾ ਜੀ
ਹੋ ਜੂਗਾ।
ਬਾਕੀ ਚਬਾਈ ਚਬੂਈ ਕਿਵੇਂ ਬਾਬਾ?
ਬਾਈ ਓਕੇ, ਇੱਕ ਨੰਬਰ, ਜਮੇ ਨਲਕਾ।
ਨਲਕਾ ਜੀ?
ਹਾਂ।
ਦੇਖੋ ਬਈ, ਬਾਕੀ ਲੇਵੇ ਦੀਆਂ ਤੁਸੀਂ ਨਾੜਾਂ ਨੂੜਾਂ ਚੈੱਕ ਕਰ ਲਓ। ਪੂਰੀ ਸ਼ਕੀਨ ਝੋਟੀ ਆ ਬਈ, ਰਾਜੀ ਆ ਪੂਰੀ, ਉੱਚੇ ਕੱਦ ਕਾਠ ਦੀ ਆ। ਤੇ ਬਾਬਾ ਮੋਬਾਈਲ ਨੰਬਰ ਕਿੰਨਾ ਆਪਣਾ?
ਪਚੱਤਰ ਜ਼ੀਰੋ ਬਿਆਸੀ ਛਿਆਨਵੇਂ ਸੱਤ ਸੰਤਾਲੀ।
ਦੇਖੋ ਬਾਈ, ਮੱਝ ਤਾਂ ਬਈ ਥਣਾ ਦਾ ਗੈਪ ਪੂਰਾ ਗਾ, ਕੱਲਾ ਕੱਲਾ ਥਾਣਾ। ਦੇਖੋ ਬਾਈ, ਧਨੌਲੇ ਮੰਡੀ ਤੇ ਆ। ਦੇਖੋ ਸਾ। ਧੰਨਵਾਦ ਬਾਬਾ ਜੀ। ਕਰੋ ਬਾਈ ਕਨੈਕਟ ਜਲਦੀ ਤੋਂ ਜਲਦੀ। ਦੇਖੋ ਬਾਈ, ਝੋਟੀ ਪੂਰੀ ਸ਼ਕੀਨ ਹੈਗੀ। ਧਨੌਲੇ ਮੰਡੀ ਤੇ ਖੜੇ ਆਂਗੇ, ਚੈੱਕ ਕਰੋ ਬਾਈ। ਕਿੰਨੇ ਸੂਏ ਬਾਈ ਇਹ? ਪਹਿਲਣ ਝੋਟੀ।
ਪਹਿਲਾ ਸੂਆ ਬਈ ਇਹਦਾ।
ਇਹ ਵੀ ਦੋ ਦੰਦ ਹੀ ਹੈ, ਪਹਿਲਾਂ।
ਦੋਨਾਂ ਦਾ।
ਇਹਦਾ ਦੁੱਧ ਕਿੰਨਾ ਬਾਈ? ਇਹ ਤਾਂ ਗਿਆਰਾਂ ਕਿਲੋ।
ਇਹ ਥੱਲੇ ਬਾਈ ਗਿਆਰਾਂ ਲੀਟਰ ਦੁੱਧ ਹੈਗਾ।
ਇਹਦੇ ਮਾਰ ਕੱਟੀ ਹੈ। ਹਾਂਜੀ। ਜਿਹੜੀ ਆ ਖੜੀ ਆ ਵੀ ਤੀਜੀ, ਇਹ ਤੀਜਾ ਸੂਆ ਵੀਰੇ।
ਆ ਮਿੱਤਰੋ ਤੀਜਾ ਸੂਆ ਗੀ। ਦੇਖੋ ਬਾਈ, ਥਣ ਥੁਣ ਚੈੱਕ ਕਰ ਲਓ।
ਪੂਰੀਆਂ ਸ਼ਕੀਨ ਝੋਟੀਆਂ ਨੇ ਬਾਈ। ਲੈ ਮਿੱਤਰੋ, ਧਨੌਲੇ ਮੰਡੀ ਤੇ ਖੜੇ ਆਂਗੇ। ਦੇਖੋ ਬਈ, ਝੋਟੀ ਪੂਰੀ ਸ਼ਕੀਨ ਆ ਗਈ। ਤੋਰ ਕੇ ਦਿਖਾਓ ਅੰਕਲ ਜੀ। ਦੇਖੋ ਮਿੱਤਰੋ, ਝੋਟੀ ਦੇਖ ਕੇ ਭੁੱਖ ਲੈਂਦੀ ਆ ਬਾਈ। ਬਸ ਜੀ ਬਾਹ ਮੋੜ ਲਓ ਜੀ।
ਪਚਾਨਵੇਂ ਕੀ।
ਦੇਖੋ ਬਾਈ, ਥਾਣ ਕੱਲਾ ਕੱਲਾ, ਦੂਰੀ ਤੇ ਥਾਣਾ ਤਾਂ ਕਰਦੇ ਸਾਰੀ ਗੱਲਬਾਤ। ਦੇਖੋ ਬਾਈ।
ਆਪਣੀ ਬੱਚੀ ਬਾਬਰਾ ਕੀ ਮੁੱਲ ਆ?
ਹਾਂਜੀ, ਇੱਕ ਦਸ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਗੁਰਦੀਪ ਸਿੰਘ ਹੈ ਜੀ, ਪਿੰਡ ਹਰਿਆਊ ਜੀ, ਜ਼ਿਲ੍ਹਾ ਸੰਗਰੂਰ ਜੀ।
ਪਿੰਡ ਜੀ? ਤੇ ਜ਼ਿਲ੍ਹਾ? ਜ਼ਿਲ੍ਹਾ ਸੰਗਰੂਰ।
ਹਾਂਜੀ,
ਤੇ ਕਿੰਨਵੇਂ ਸੂਏ ਜੀ ਇਹ?
ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਜਿਹਨੇ ਸੂਣਾਗਾ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਕੀ ਰਿਕਾਰਡ ਸੀ ਜੀ ਇਹਦਾ?
ਪਹਿਲੇ ਸੂਏ ਬਾਰਾਂ ਕਿਲੋ ਦਿੱਤਾ ਜੀ ਇਹਨੇ।
ਬਾਰਾਂ ਕਿੱਲੋ।
ਹਾਂਜੀ,
ਤੇ ਕਿੰਨਾ ਟਾਈਮ ਰਹਿ ਗਿਆ ਜੀ ਸੂਣ ਦਾ ਇਹਦਾ ਹੁਣ?
ਇਹਦੇ ਦਸ ਦਿਨ ਰਹਿ ਗਏ ਜੀ।
ਦਸ ਦਿਨ ਰਹਿ ਗਏ ਸੂਣ ਦੇ। ਦੇਖੋ ਜੀ ਮਿੱਤਰੋ, ਐਤਕੀ ਕਿੰਨਾ ਦੁੱਧ ਦਊਗੀ ਜੀ?
ਪੰਦਰਾਂ ਕਿਲੋ ਦੇ ਦੂਗੀ।
ਪੰਦਰਾਂ ਕਿੱਲੋ, ਪੰਦਰਾਂ ਕਿੱਲੋ ਦੁੱਧ ਦਊਗੀ ਬਾਈ ਐਤਕੀ। ਤੇ ਕਿੰਨਾ ਟਾਈਮ ਰਹਿ ਗਿਆ ਸੂਣ ਦਾ?
ਦਸ ਦਿਨ ਰਹਿ ਗਏ ਬਾਈ।
ਦਸ ਦਿਨ ਰਹਿ ਗਏ ਸੂਣ ਦੇ। ਕੀ ਡਿਮਾਂਡ ਕਰਦੇ ਹੋ ਜੀ ਇਹਦੀ?
ਡਿਮਾਂਡ ਇੱਕ ਸੱਤਰ ਮੰਗਦੇ ਜੀ।
ਇੱਕ ਲੱਖ ਸੱਤਰ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾਗਾ।
ਹਾਂਜੀ
ਤੇ ਬਾਕੀ ਮੌਕੇ ਥੋੜਾ ਘਣਾ ਮਾਨਤਾਨ ਹੋ ਜੂ ਜੀ।
ਹਾਂ ਜੀ ਹਾਂ, ਟਾਈਮ ਤੇ ਹੋ ਜੂ ਮਾਨਤਾਨ ਜੀ।
ਬਾਕੀ ਮੌਕੇ ਤੇ ਥੋੜਾ ਘਣਾ ਮਾਨਤਾਨ ਹੋ ਜਾਊਗਾ। ਤੇ ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਇੱਕ ਸੌ ਪੰਜਾਹ ਉੱਨੀ ਛੇ ਸੌ ਸੈਂਤੀ।
ਹਾਂਜੀ, ਠੀਕ ਹੈ ਜੀ। ਦੇਖੋ ਜੀ, ਬਾਕੀ ਸ਼ਕੀਨ ਝੋਟੀ ਆ ਪੂਰੀ, ਸਿੰਗ ਕੁਆਲਿਟੀ ਦੇਖੋ ਪਹਿਲਾਂ ਤੁਸੀਂ। ਦੇਖੋ, ਬਾਕੀ ਉੱਚੇ ਕੱਦ ਕਾਠ ਦੀ ਆ ਬਾਈ ਝੋਟੀ। ਘਰ ਦੀ ਝੋਟੀ ਹੈ ਜੀ ਆਪਣੇ?
ਨਾ ਬਾਈ, ਆਪਣੇ ਮੁੱਲ ਹੀ ਹੈ।
ਠੀਕ ਹੈ ਜੀ। ਦੇਖੋ ਬਾਈ, ਪੂਰੀ ਰਾਜੀ ਆ। ਮੋਬਾਈਲ ਨੰਬਰ ਬੋਲਦਾ ਜੀ?
ਹਾਂਜੀ, ਅਠਾਨਵੇਂ ਇੱਕ ਸੌ ਪੰਜਾਹ ਉੱਨੀ ਛੇ ਸੌ ਸੈਂਤੀ।
ਠੀਕ ਹੈ ਜੀ। ਲੈ ਮਿੱਤਰੋ, ਧਨੌਲੇ ਮੰਡੀ ਤੇ ਖੜੇ ਆਂਗੇ ਬਾਈ, ਬੂਰੀ ਮੱਝ ਦਿਖਾਉਣੇ ਆਗੇ। ਦੇਖੋ ਬਾਈ, ਬੂਰੀ ਮੱਝ ਆ। ਦੇਖੋ ਬਾਈ, ਤੋਰ ਆ ਮੇਰਾ। ਬਾਕੀ ਉੱਚੇ ਕੱਦ ਕਾਠ ਦੀ ਹੈਗੀ। ਦੇਖੋ ਬਾਈ ਮੂਹਰੋਂ। ਹੈਂ।
ਦੋਨੇ ਪਾਸੇ ਉੱਧਰ ਵੀ ਇੱਧਰ ਵੀ।
ਕਰਦੇ ਆ ਸਾਰੀ ਗੱਲਬਾਤ ਲੈਨੇ ਆ ਬਾਈ।
ਹੋਰ ਦੇਗਾ ਯਾਰ ਮੈਂ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਆਪਣਾ ਨਾਮ ਮੰਦਰ ਸਿੰਘ ਹੈ ਜੀ।
ਪਿੰਡ ਜੀ
ਪਿੰਡ ਕਮਾਲੂ ਸਵੈਚ, ਜ਼ਿਲ੍ਹਾ ਬਠਿੰਡਾ।
ਤੇ ਜ਼ਿਲ੍ਹਾ ਜੀ? ਜ਼ਿਲ੍ਹਾ ਬਠਿੰਡਾ।
ਹਾਂ,
ਤੇ ਕਿੰਨੇ ਸੂਏ ਜੀ ਇਹ?
ਇਹ ਦੂਜੇ ਸੂਏ ਸੂ।
ਦੂਜੇ ਸੂਏ ਸੂਣਾ।
ਹਾਂਜੀ, ਇਹਦਾ ਇੱਕੀ ਤਰੀਕ ਨੂੰ ਦਿਨ ਪੂਰੇ ਆ।
ਕਿੰਨਾ ਟਾਈਮ ਰਹਿ ਗਿਆ ਜੀ ਇਹਦਾ? ਇੱਕੀ ਤਰੀਕ ਨੂੰ, ਤੇ ਅੱਜ ਦਸ ਦਿਨ ਰਹਿ ਗਏ।
ਹਾਂਜੀ, ਅੱਜ ਦਸ ਦਿਨ ਹੈ।
ਠੀਕ ਆ। ਤੇ ਕੀ ਡਿਮਾਂਡ ਕਰਦੇ ਜੀ?
ਇਹਦਾ ਡੇਢ ਲੱਖ ਹੈ ਜੀ।
ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਦੁੱਧ ਸੀ ਇਹਦਾ?
ਇਹ ਥੱਲੇ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਸੀ।
ਸਾਢੇ ਗਿਆਰਾਂ।
ਝੂਠ ਨਹੀਂ ਮਾਰਨਾ, ਤੁਸੀਂ ਹੋ ਜੇ ਦੋ ਰੁਪਏ ਘੱਟ ਵੱਧ ਵੀ ਜੂ, ਇਹ ਨਹੀਂ ਵੀ ਤੇਰਾਂ ਚੌਦਾਂ।
ਠੀਕ ਹੈ,
ਹੁਣ ਐਤਕੀ ਉਮੀਦ ਹੈਗੀ ਵੀ ਤੇਰਾਂ ਚੌਦਾਂ ਹੈਗੀ।
ਠੀਕ ਆ। ਐਤਕੀ ਵਧੂਗੀ।
ਹਾਂ,
ਠੀਕ ਆ। ਡਿਮਾਂਡ ਕਿੰਨੀ ਕਰਦੇ ਜੀ ਇਹਦੀ?
ਡਿਮਾਂਡ ਦੀ ਡੇਢ ਲੱਖ ਹੈ ਜੀ।
ਡੇਢ ਲੱਖ ਰੁਪਇਆ ਬਈ ਡਿਮਾਂਡ ਕਰਦਾ, ਬਾਕੀ ਮੌਕੇ ਥੋੜਾ ਘਣਾ ਮਾਨ ਤਾਨ ਹੋ ਜਾਊਗਾ।
ਹਾਂ, ਹੋ ਜਾਂਦਾ ਜੀ। ਠੀਕ ਹੈ ਜੀ।
ਤੇ ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਸੌ ਤਰਤਾਲੀ ਚੁਰੰਜਾ ਅੱਠ ਸੌ ਤਿੰਨ।
ਠੀਕ ਹੈ। ਦੇਖੋ ਬਾਈ, ਮੇਲਾ ਲੱਗ ਗਿਆ ਦੇਖਣ ਨੂੰ ਇਹਨੂੰ ਝੋਟੀ ਨੂੰ। ਲੈ ਮਿੱਤਰੋ, ਧਨੌਲੇ ਮੰਡੀ ਤੇ ਖੜੇ ਆਂਗੇ ਬਾਈ, ਦਿਖਾਉਂਦੇ ਆਂਗੇ ਮੈਂ ਤੁਹਾਨੂੰ ਗੱਬਣ ਤੋਕੜਾ। ਦੇਖੋ ਬਾਈ, ਬਾਕੀ ਤੁਸੀਂ ਮੂਹਰੋਂ ਦੇਖ ਲਓ ਬਾਈ, ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾਗਾ।
ਹਾਂ ਵੀਰ, ਦੱਸ ਦੇ
ਹਾਂਜੀ, ਦੱਸ ਦਿੰਦੇ ਜੀ।
ਦੇਖੋ ਬਾਈ,
ਦੱਸ ਦੇ ਵੀ ਇੰਨੀ ਵੀ ਮੈਂ ਤਾਂ ਸਵੇਰੇ ਕਿਹਾ ਹੈਗਾ ਸੀ ਵੀ ਦੱਸ ਦੇ ਵੀ ਆਹ ਕੁਛ
ਇੱਕ ਮਿੰਟ ਬਾਈ, ਦੱਸ ਦਿੰਦਾ ਇੱਕ ਮਿੰਟ ਵੀਰੇ।
ਕਿੰਨੇ ਸੂਏ ਬਾਈ ਇਹ?
ਇਹ ਬਾਈ ਤੀਜਾ ਸੂਆ।
ਤੀਜਾ ਸੂਆ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਬਾਈ ਇਹ ਪੌਣੇ ਤਿੰਨ ਮਹੀਨੇ ਦੀ ਗੱਭਣ ਹੈ, ਚਾਰ ਮਹੀਨੇ ਦੀ ਸੂਈ ਹੋਊ, ਚਾਰ ਸਾਢੇ ਚਾਰ ਦੀ।
ਚਾਰ। ਠੀਕ ਆ, ਚਾਰ ਸਾਢੇ ਗਿਆਰਾਂ ਕਿਲੋ ਦੁੱਧ ਆ।
ਹਾਂ, ਗਿਆਰਾਂ ਕਿਲੋ ਦੁੱਧ ਹੈ। ਹਾਂ, ਜਮਾ ਬਾਈ ਭੂਖ ਵਰਗੀ ਹੈ, ਚਾਹੇ ਐ ਲਾ ਲਾ ਵੀ ਪੰਜ ਸਾਲ ਦਾ ਜਵਾਕ ਚੋਂਦੀ ਸੀਲ ਸਾਊ ਜਮਾ, ਬੱਚੇ ਦੇ ਮਗਰ ਕੱਟੀ।
ਚਬਾਈ ਚਬੂਈ ਕਿਵੇਂ ਆ? ਠੀਕ ਆ, ਠੀਕ ਹੈ। ਮਗਰ ਕੱਟੀ ਆ।
ਹਾਂ,
ਠੀਕ ਹੈ। ਦੇਖੋ ਬਾਈ, ਤੇ ਮੁੱਲ ਕਿੰਨਾ ਕਰਦਾ ਬਾਈ?
ਮੁੱਲ ਤਾਂ ਵੀਰੇ ਇੱਕ ਪੰਜ ਕਰਦੇ ਆ,
ਠੀਕ ਆ, ਬਾਕੀ ਮਾਨਤਾਨ ਹੋ ਜੂ ਹਨਾ।
ਮਾਨਤਾਨ ਹੋ ਜੂਗਾ ਬਾਈ।
ਬਾਕੀ ਚਬਾਈ ਚਬੂਈ ਪੂਰੀ ਓਕੇ ਆ।
ਚਵਾਈ ਦੀ ਤਾਂ ਬਾਈ ਜਮਾ ਸੌ ਨੰਬਰ ਹੀ ਹੈ।
ਠੀਕ ਆ।
ਹਾਂ,
ਦੇਖੋ ਬਾਈ, ਤੀਜੇ ਸੂਏ ਆ ਗਈ, ਤੀਜੇ ਸੂਏ ਆ ਗਈ।
ਤੀਜਾ ਸੂਆ ਬਾਈ।
ਮੋਬਾਈਲ ਨੰਬਰ
ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਬਿਆਸੀ
ਅਠਾਨਵੇਂ ਅੱਠ ਸੌ ਬਿਆਸੀ ਪੱਚੀ ਜ਼ੀਰੋ ਜ਼ੀਰੋ ਇੱਕ ਇੱਕੀ, ਪੱਚੀ ਜ਼ੀਰੋ ਜ਼ੀਰੋ ਇੱਕੀ ਬਾਈ। ਤੇ ਪਿੰਡ ਕਿਹੜਾ ਦੱਸਿਆ ਜੀ ਆਪਣਾ?
ਜਖੇਪਲ ਜੀ, ਜ਼ਿਲ੍ਹਾ ਸੰਗਰੂਰ ਜੀ।
ਜਖੇਪਲ, ਜ਼ਿਲ੍ਹਾ ਜ਼ਿਲ੍ਹਾ ਸੰਗਰੂਰ। ਦੇਖੋ ਬਾਈ, ਚੈੱਕ ਪਾਸ ਆ ਗਈ।
ਚੈੱਕ ਪਾਸ ਬਾਈ ਜਮਾ
ਠੀਕ ਹੈ, ਚੈੱਕ ਪਾਸ ਆ ਬਾਈ।
ਗਿਆਰਾਂ ਕਿਲੋ ਜਮਾ ਕੰਡੇ ਵਾਲਾ ਦੁੱਧ।
ਠੀਕ ਆ, ਗਿਆਰਾਂ ਕਿਲੋ ਜਮਾ ਬਾਈ, ਕੰਡੇ ਵਾਲਾ ਨੈਟ ਜਮਾ।
ਹਾਂ ਹਾਂ,
ਦੇਖੋ ਬਾਈ। ਠੀਕ ਹੈ ਜੀ, ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ।
ਲੈ ਮਿੱਤਰੋ, ਧਨੌਲੇ ਮੰਡੀ ਤੇ ਖੜੇ ਆਂਗੇ ਬਾਈ, ਦਿਖਾਉਂਦੇ ਆਂਗੇ ਝੋਟੀ ਪੂਰੀ ਸ਼ਕੀਨ ਆਗੀ, ਸਿੰਘ ਸੁੰਗ ਪੂਰਾ ਚੈਂਪੀਅਨ ਸਿੰਘ ਲੱਗਿਆ ਹੋਇਆ ਹੈਗਾ। ਤੇ ਬਾਕੀ ਇਹਨੂੰ ਬਾਈ ਉਧਰ ਤੋਰੀ ਉਧਰ ਨੂੰ।
ਸੁੱਕੇ ਤਰਾ ਦਾ ਦੇ ਤਰਾ ਦੇ ਨਾਲ ਹੱਕ ਦੇ ਨਾ ਮੜੀ।
ਹੱਕੀ ਮੜੀ ਜੀ। ਚੱਲ ਲੱਗ ਮੂਰੇ ਲੱਗ, ਇੱਧਰ ਲੱਗ, ਇੱਧਰ ਕਿੱਧਰ ਥਾਂ। ਹਾਂ ਦੇਖੋ ਬਾਈ, ਝੋਟੀ ਪੂਰੀ ਰਾਜੀ ਹੈਗੀ। ਥੋੜਾ ਜਿਹਾ ਕੱਟੇ ਦਾ ਕਰਦੀ ਹਨਾ, ਤੇ ਕਿੰਨੇ ਸੂਏ ਬਾਈ ਇਹ?
ਕੱਟੇ ਦਾ ਵੱਧ ਕਰ ਦਿੰਦੇ ਆ। ਪਹਿਲੇ ਸੂਈ ਆ ਵੀਰੇ,
ਪਹਿਲੇ ਸੂਏ ਆ ਗਈ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਹਫਤਾ ਸੂਈ ਨੂੰ।
ਹਫਤਾ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਬਾਈ?
ਦੁੱਧ ਵੀਰੇ ਬਾਰਾਂ ਕਿਲੋ ਆ,
ਬਾਰਾਂ ਕਿਲੋ। ਠੀਕ ਆ। ਤੇ ਮਗਰ ਕੱਟਾ?
ਮਗਰ ਕੱਟੀ ਆ ਵੀਰੇ।
ਮਗਰ ਕੱਟੀ।
ਹੂੰ
ਅੱਛਾ, ਤੇ ਡਿਮਾਂਡ ਕਿੰਨੀ ਕਰਦਾ?
ਡੇਢ ਲੱਖ ਆ ਵੀਰੇ,
ਡੇਢ ਲੱਖ ਰੁਪਏ ਬਾਈ ਡਿਮਾਂਡ ਕਰਦਾ। ਚਬਾਈ ਚਬੂਈ ਕਿਵੇਂ ਬਾਈ?
ਬਹੁਤ ਇੱਕ ਨੰਬਰ ਆ ਵੀਰੇ।
ਇੱਕ ਨੰਬਰ ਆ ਪੂਰੀ।
ਹੂੰ
ਹਾਂ ਹਾਂ, ਲੱਗ ਜਾ, ਲੈ ਲੱਗ ਜਾ। ਦੇਖੋ ਬਾਈ, ਬਾਕੀ ਬਾਈ ਝੋਟੀ ਪੂਰੀ ਰਾਜੀ ਹੈਗੀ। ਬਾਕੀ ਮੌਕੇ ਤੇ ਮਾਨਤਾਨ ਹੋ ਜਾਣਾ ਥੋੜਾ ਕਣਾ।
ਹਾਂਜੀ ਹਾਂਜੀ ਵੀਰੇ, ਹਾਂ।
ਤੇ ਪਿੰਡ ਕਿਹੜਾ ਹੈਗਾ?
ਪਿੰਡ ਸਹਿਣਾ ਜੀ,
ਸਹਿਣਾ ਜ ਭਦੌੜ ਕੋਲੇ, ਸਹਿਣਾ ਭਦੌੜ, ਬਰਨਾਲਾ ਜ਼ਿਲ੍ਹਾ।
ਭਦੌੜ, ਸਹਿਣਾ ਭਦੌੜ, ਬਰਨਾਲਾ ਜ਼ਿਲ੍ਹਾ।
ਤੇ ਮੋਬਾਈਲ ਨੰਬਰ
ਬਾਹਠ ਅੱਠ ਸੌ ਇਕੱਤੀ ਤਰਤਾਲੀ ਪੰਜ ਤਰਤਾਲੀ, ਬਾਹਠ ਅੱਠ ਸੌ ਇਕੱਤੀ ਤਰਤਾਲੀ ਪੰਜ ਤਰਤਾਲੀ।
ਇੱਕ ਵਾਰੀ ਹੋਰ। ਠੀਕ ਆ। ਬਾਕੀ ਚਬਾਈ ਚਬੂਈ ਦੀ ਤਾਂ ਨਹੀਂ ਕੋਈ?
ਉਹ ਨਾ ਵੀਰੇ, ਕੋਈ ਇੱਕ ਨੰਬਰ ਆ ਜਮਾ।
ਜਮਾ ਇੱਕ ਨੰਬਰ।
ਹੂੰ।
ਦੇਖੋ ਬਾਈ, ਆ ਪੂੰਛ ਪਰੇ ਕਰੀ ਮਾੜੀ ਜੀ ਦੀ, ਦਿਖਾ ਦਈਏ। ਦੇਖੋ ਬਾਈ, ਥਾਣ ਕੱਲਾ ਕੱਲਾ। ਠੀਕ ਆ ਬਾਈ। ਲੈ ਮਿੱਤਰੋ, ਧਨੌਲੇ ਮੰਡੀ ਤੇ ਖੜਿਆਂਗੇ ਬਾਈ, ਗਿਆਰਾਂ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ। ਦੇਖੋ ਬਾਈ, ਬਹੁਤ ਹੀ ਸੋਹਣੀ ਝੋਟੀ ਹੈਗੀ। ਦੇਖੋ ਬਾਈ, ਥਾਣ ਲੇਵਾ ਚੈੱਕ ਕਰ ਲਓ, ਥਾਣ ਕੱਲਾ ਕੱਲਾ ਪੀੜੀ ਦੇ ਪਾਵੇ ਮੰਗੂ। ਦੇਖੋ, ਕਰਦੇ ਆ ਸਾਰੀ ਬਾਈ ਨਾਲ ਗੱਲਬਾਤ ਬਾਈ, ਕਿਵੇਂ ਸੂਏ ਹੈਗੀ, ਕੀ ਡਿਟੇਲ ਆ, ਤੁਸੀਂ ਦੇਖੋ ਬਾਈ, ਥਾਣ ਕੁਆਲਿਟੀ ਚੈੱਕ ਕਰੋ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ। ਨਰੈਣ ਰਾਮ ਬਾਈ।
ਤੇ ਪਿੰਡ ਜੀ ਆਪਣਾ?
ਪਿੰਡ ਧਾਰਸੂਰ, ਜ਼ਿਲ੍ਹਾ ਫਤਿਹਾਬਾਦ ਬਾਈ।
ਜ਼ਿਲ੍ਹਾ ਫਤਿਹਾਬਾਦ।
ਹਾਂਜੀ।
ਅੱਛਾ, ਤੇ ਬਾਈ ਕਿੰਨੇ ਸੂਏ ਇਹ?
ਦੂਸਰੇ ਸੂਈ ਹੈ।
ਦੂਸਰੇ ਸੂਏ ਸੂਈ ਹੋਈ ਆ।
ਹਾਂਜੀ, ਅੱਜ ਨੌਵਾਂ ਦਿਨ ਹੈ, ਅਠਾਰਾਂ ਪਲੱਸ ਦੁੱਧ ਤਿਆਰ।
ਅਠਾਰਾਂ ਪਲੱਸ ਦੁੱਧ ਤਿਆਰ ਹੈਗਾ ਬਾਈ। ਤੇ ਦਸ ਦਿਨ ਹੋ ਗਏ ਸੂਈ ਨੂੰ?
ਨੌਵਾਂ ਦਿਨ ਹੈ।
ਨੌਵਾਂ ਦਿਨ, ਨੌਵਾਂ ਦਿਨ ਹੈਗਾ। ਤੇ ਮਗਰ ਬਾਈ ਇਹਦੇ ਕੱਟਾ,
ਕੱਟੀ ਹੈ ਬਾਈ, ਬਜਰੰਗੀ ਸੇ ਬੰਦੀ।
ਬਜਰੰਗੀ ਸੀਮਨ ਦੀ ਮਗਰ ਬਾਈ ਕੱਟੀ ਆ ਇਹਦੇ। ਤੇ ਦੇਖੋ ਬਾਈ, ਦੁੱਧ ਅਠਾਰਾਂ ਪਲੱਸ ਤੇ ਡਿਮਾਂਡ
ਹਾਂਜੀ। ਮਾਨ ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ ਰੁਪਇਆ ਬਾਈ ਡਿਮਾਂਡ ਕਰਦਾਗਾ। ਬਾਕੀ ਮੌਕੇ ਥੋੜੇ ਘਣੇ ਮਾਨਤਾਨ ਹੋ ਜਾਊਗਾ। ਸ਼ੋਅ ਸ਼ੂ ਚ ਵੀ ਜਿੱਤੀ ਹੋਈ ਆ ਇਹ?
ਨਹੀਂ ਬਾਈ, ਕਿਤੇ ਕੱਢੀ ਨਹੀਂ ਘਰੋਂ, ਪਹਿਲੀ ਵਾਰ ਲਿਆ।
ਅੱਛਾ ਅੱਛਾ। ਦੇਖੋ ਬਈ, ਸ਼ੋਅ ਕੁਆਲਿਟੀ ਵਾਲੀ ਝੋਟੀ ਹੈਗੀ, ਬਣਾ ਗਾਈ ਪੈਂਦਾ ਜਿਵੇਂ ਜਿੱਤੀ ਹੁੰਦੀ ਹੈਗੀ ਦੂਰੋਂ, ਪੂਰੀ ਸਕੀਨ ਪੂਰੀ ਆ। ਦੇਖੋ ਬਈ, ਮੋਬਾਈਲ ਨੰਬਰ
ਸੱਤਰ ਅੱਠ ਸੌ ਬਾਈ ਛਪੰਜਾ ਪੰਜ
ਆ ਕੱਟੀ ਆ ਬਾਈ ਮਗਰ, ਇੱਕ ਵਾਰੀ ਹੋਰ ਬੋਲ ਦੇ।
ਸੱਤਰ ਅੱਠ ਸੌ ਬਾਈ ਛਪੰਜਾ ਪੰਜ।
ਠੀਕ ਆ। ਦੇਖੋ ਬਈ, ਲੈ ਮਿੱਤਰੋ, ਧਨੌਲੇ ਮੰਡੀ ਤੇ ਖੜੇ ਆਂਗੇ ਬਾਈ, ਦਿਖਾਉਣੇ ਆ ਬਾਹਲੀ ਸ਼ਕੀਨ ਝੋਟੀ ਆ ਗਈ। ਤੇ ਦੇਖੋ ਬਾਈ, ਸਿੰਗ ਕੁਆਲਿਟੀ ਚੈੱਕ ਕਰੋ। ਬਾਕੀ ਥਣ ਲੇਵਾ ਦੇਖੋ ਬਾਈ, ਥਣ ਲੰਮਾ, ਪੂਰਾ ਲੰਮਾ ਥਣ ਹੈਗਾ। ਬਾਕੀ ਥਣ ਕੱਲਾ ਕੱਲਾ ਗਾ, ਪੀੜੀ ਦੇ ਪਾਵੇ ਵਾਂਗੂ। ਦੇਖੋ ਬਾਈ, ਸਿੰਗ ਕੁਆਲਿਟੀ ਦੇਖੋ, ਮੋਹਰਾਂ ਵਾਲੇ ਸਾਰੇ ਕਰੈਕਟਰ ਨੇਗੇ। ਦੇਖੋ ਬਾਈ, ਬੰਨ ਦੇ ਬੰਨ ਦੇ। ਦੇਖੋ ਬਾਈ, ਥਣ ਲੰਮਾ ਲੰਮਾ ਥਣ ਆ ਬਾਈ। ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਜੀ?
ਸਤਿ ਸ੍ਰੀ ਅਕਾਲ ਬਾਈ। ਸੁਖਵਿੰਦਰ ਜੀ।
ਹੈ ਸੁਖਵਿੰਦਰ।
ਸੁਖਵਿੰਦਰ। ਹਾਂਜੀ।
ਤੇ ਪਿੰਡ ਜੀ ਆਪਣਾ?
ਪਿੰਡ ਰੂਪਾਂ ਵਾਲੀ, ਫਤਿਹਾਬਾਦ ਜ਼ਿਲ੍ਹਾ ਦਾ।
ਠੀਕ ਹੈ, ਜ਼ਿਲ੍ਹਾ ਫਤਿਹਾਬਾਦ ਆ।
ਹਾਂ, ਜ਼ਿਲ੍ਹਾ ਫਤਿਹਾਬਾਦ।
ਤੇ ਕਿੰਨੇ ਨਗ ਲੈ ਕੇ ਆਏ ਬਾਈ?
ਆ ਸੱਤ ਅੱਠ ਨਗ ਨਹੀਂ ਸਾਡੇ।
ਅੱਛਾ, ਤੇ ਬਾਈ ਇਹ ਕਿੰਨੇ ਸੂਏ ਹੈਗੀ?
ਹਾਂਜੀ। ਇਹ ਦੂਜੇ ਸੂਣਾ ਜੀ।
ਦੂਜੇ ਸੂਣਾ?
ਹਾਂ, ਸੂਣਾ ਹੀ ਹੁਣ ਸੂ ਪਈ ਦੂਜੇ।
ਦੂਜੇ ਸੂਈ ਹੋਈ ਆ। ਕਿੰਨੇ ਟਾਈਮ ਹੋ ਗਿਆ?
ਹਾਂ ਹਾਂ, ਤੀਜਾ ਚੌਥਾ ਦਿਨ ਜੀ।
ਅੱਜ ਤੀਜਾ ਚੌਥਾ ਦਿਨ ਹੈਗਾ।
ਹਾਂਜੀ।
ਤੇ ਬਾਈ ਦੁੱਧ ਕਿੰਨਾ ਗਾ ਇਸ ਥੱਲੇ?
ਦੁੱਧ ਹੈ ਚੌਦਾਂ ਕਿਲੋ ਬੋਲਾ ਤਿਆਰ ਹੈ ਹੁਣ ਹਾਜ਼ਰ।
ਚੌਦਾਂ ਕਿਲੋ। ਤੇ ਵੱਧ ਤੋਂ ਵੱਧ ਕਿੰਨਾ ਕਰ ਦੂਗੀ?
ਹਾਂ, ਹਾਜ਼ਰ ਹੈ। ਵੱਧ ਤੋਂ ਵੱਧ ਸਤਾਰਾਂ ਅਠਾਰਾਂ ਕਿਲੋ ਦੁੱਧ ਤਿਆਰ ਹੈ ਜੀ।
ਠੀਕ ਹੈ, ਸੋਲਾਂ ਮੰਨ ਕੇ ਚੱਲ।
ਹਾਂ, ਸੋਲਾਂ ਤਿਆਰ ਹੈ।
ਠੀਕ ਹੈ। ਤੇ ਮਗਰ ਇਹਦੇ ਕੱਟੀ ਕਿ ਕੱਟਾ?
ਹਾਂ, ਮਗਰ ਕੱਟੀ।
ਮਗਰ ਇਹਦੇ ਕੱਟੀ ਆ ਬਾਈ।
ਹਾਂ ਜੀ।
ਤੇ ਕੀ ਡਿਮਾਂਡ ਕਰਦਾ ਬਾਈ?
ਇਹਦਾ ਦੋ ਅੱਸੀ।
ਦੋ ਅੱਸੀ।
ਹਾਂਜੀ।
ਬਾਕੀ ਚਬਾਈ ਚਬੂਈ ਕਿਵੇਂ ਆ?
ਹਾਂ, ਇੱਕ ਨੰਬਰ ਹੈ ਜੀ।
ਇੱਕ ਨੰਬਰ ਆ, ਭਾਵੇਂ ਦੋ ਡੰਗ ਚੋਲਾ ਭਾਵੇਂ ਤਿੰਨ ਡੰਗ।
ਹਾਂ, ਇੱਕ ਜੀ। ਹਾਂ, ਤਿੰਨ ਡੰਗ ਚੋਲੇ, ਚਾਰ ਡੰਗ ਚੋਲੇ।
ਠੀਕ ਆ। ਤੇ ਮੋਬਾਈਲ ਨੰਬਰ?
ਚੁਹੱਤਰ ਜ਼ੀਰੋ ਅੜਤਾਲੀ ਅਠੱਤੀ ਦੋ ਅਠਾਰਾਂ।
ਠੀਕ। ਲੈ ਬਾਈ ਮਿੱਤਰੋ, ਕਰ ਲਿਓ ਮੁੰਡੇ ਨਾਲ ਕੰਟੈਕਟ। ਦੇਖੋ ਬਾਕੀ ਬਾਈ।
ਦੋ ਚਾਲੀ।
ਲੈ ਮਿੱਤਰੋ, ਧਨੌਲੇ ਮੰਡੀ ਤੇ ਖੜੇ ਆਂਗੇ ਬਾਈ, ਇਹਨੂੰ ਖੋਲ ਕੇ ਦਿਖਾ। ਦੇਖੋ ਬਾਈ ਤੁਸੀਂ ਝੋਟੀ ਦਾ ਸਿੰਗ ਕੁਆਲਿਟੀ ਦੇਖੋ ਬਾਈ, ਪੂਰਾ ਕੁੰਡੀ ਵਾਲਾ ਸਿੰਗ ਲੱਗਿਆ ਹੋਇਆ ਹੈਗਾ।
ਖੋਲਦਾ।
ਬਾਕੀ ਬਈ ਲੇਵਾ ਬਹੁਤ ਸ਼ਾਨਦਾਰ ਹੈਗਾ,
ਮੁਰਰਾ ਨਸਲ ਪਿਓਰ ਜੀ।
ਪਿਓਰ ਮੋਹਰਾ ਨਸਲ ਦੀ ਆ। ਦੇਖੋ ਬਾਈ, ਲੇਵਾ ਚੈੱਕ ਕਰੋ ਬਾਈ ਤੁਸੀਂ। ਬਸ ਬਸ, ਬਹੁਤ ਵੱਡਾ ਲੇਵਾ ਲੱਗਿਆ ਹੋਇਆ ਬਾਈ।
ਬਸ ਬਸ
ਥਣ ਕੱਲਾ ਕੱਲਾ, ਪੀੜੀ ਦੇ ਪਾਵੇ ਵਾਂਗੂ ਥਣ ਕੱਲਾ ਕੱਲਾ। ਦੇਖੋ ਸਾਰੀ ਕਰ ਦਿਆਂਗੇ ਬਾਈ ਨਾਲ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਆਪਣਾ ਨਾਮ ਕੁਲਦੀਪ ਸਿੰਘ ਹੈ ਜੀ।
ਤੇ ਗਾਉਂ?
ਗਾਂਵ ਸਾਹੌਲੀ ਤੋਂ ਆਏ ਹਾਂ ਜੀ।
ਸਹੌਲੀ, ਜ਼ਿਲ੍ਹਾ?
ਜ਼ਿਲ੍ਹਾ ਆਪਣਾ ਹੀ ਪਟਿਆਲਾ ਪੈਂਦਾ ਜੀ।
ਪਟਿਆਲਾ, ਜ਼ਿਲ੍ਹਾ ਪਟਿਆਲਾ।
ਹਾਂਜੀ।
ਤੇ ਕਿੰਨੇ ਸੂਏ ਬਾਈ ਇਹ?
ਦੂਜੇ ਸੂਏ ਹੈ ਜੀ।
ਦੂਜੇ ਸੂਏ ਆ ਗਈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ। ਸੂਈ ਨੂੰ ਹੋ ਗਏ ਨੂੰ ਚੌਦਾਂ ਦਿਨ ਹੈ ਜੀ।
ਚੌਦਾਂ ਦਿਨ, ਪੰਦਰਾਂ ਦਿਨ।
ਚੌਦਾਂ ਪੰਦਰਾਂ ਦਿਨ ਹੋ ਗਏ ਜੀ। ਹਾਂ ਜੀ।
ਤੇ ਦੁੱਧ ਕਿੰਨਾ ਕੱਢੀ ਜਾਂਦੀ ਆ ਇਸ ਟਾਈਮ?
ਦੁੱਧ ਹੈਗਾ ਪੰਦਰਾਂ ਸੋਲਾਂ ਲੀਟਰ ਹੁਣ ਤਿਆਰ ਇਸ ਟਾਈਮ ਜੀ।
ਸੋਲਾਂ ਲੀਟਰ ਆ।
ਹਾਂਜੀ।
ਤੇ ਮਗਰ ਇਹਦੇ ਕੱਟੀ?
ਕੱਟਾ ਜੀ।
ਮਗਰ ਇਹਦੇ ਕੱਟਾਗਾ।
ਹਾਂਜੀ।
ਕੋਈ ਇਹ ਸੀਮਨ ਦਾ ਜਾਂ ਕੋਈ ਅਨਲਾਈਨ ਲੈਣ ਦੀ ਆ ਇਹ?
ਸੀਮਨ ਪਿਓਰ ਮੁਰਰੇ ਨਸਲ ਦੀ ਹੈ ਜੀ।
ਨਹੀਂ ਨਹੀਂ, ਉਹ ਕੱਟਾ।
ਕੱਟਾ ਜੀ, ਉਹ ਟੀਕਾ ਤਾਂ ਲਵਾਇਆ ਤਾਂ ਹੈਗਾ ਸੀ ਗਾਹਾਂ ਵਾਲੇ ਬੰਦਿਆਂ ਨੇ ਜੀ।
ਠੀਕ ਆ।
ਉਹ ਪਤਾ ਨਹੀਂ ਹੈਗਾ ਵੀ ਕਨਫਰਮ ਵੀ ਕਿਹੜਾ, ਹਾਂ, ਵੀ ਕਿਹੜਾ ਟੀਕਾ ਹੈਗਾ।
ਵੀ ਗਾਰੰਟੀ ਨਹੀਂ ਕੋਈ ਆਪਣੀ।
ਉਹ ਕਹਿੰਦੇ ਤਾਂ ਹੈਗੇ ਨੇ ਦੂਆ ਅਰਜਨ ਕੁੰਗੜ ਦਾ ਜਿਹੜਾ ਆਉਂਦਾ ਉਹ ਹੈ ਜੀ।
ਠੀਕ ਆ, ਠੀਕ ਆ, ਠੀਕ ਆ,
ਬਾਕੀ ਦੇਖੋ ਕੀ ਪਤਾ ਜੀ ਅਗਲੇ ਦੇ। ਹੁਣ ਆਪਣੇ ਕੋਲ ਤਾਂ ਗੱਭਣ ਆਈ ਤੇ ਆਪਾਂ ਨੇ ਸਵਾਈ ਹੈ ਜੀ।
ਠੀਕ ਹੈ।
ਹਾਂਜੀ।
ਤੇ ਡਿਮਾਂਡ ਕਿੰਨੀ ਕਰਦਾ?
ਡਿਮਾਂਡ ਦੀ ਇਕਾਸੀ ਕਰਦੇ ਆ ਜੀ।
ਇੱਕ ਲੱਖ ਅੱਸੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾਗਾ।
ਹਾਂਜੀ।
ਦੇਖੋ ਬਾਈ, ਬਾਕੀ ਚਬਾਈ ਚਬੂਈ ਕਿਵੇਂ ਆ ਗਈ?
ਚੁਆਈ ਪੂਰੀ ਮੋਟੀ ਉਂਗਲੀ ਵਰਗੀ ਹੈ ਜੀ।
ਪੂਰੀ ਵਧੀਆ ਗਈ ਚਬਾਈ?
ਪੂਰੀ ਵਧੀਆ ਜੀ।
ਦੇਖੋ ਬਾਈ,
ਸੋਲਾਂ ਲੀਟਰ ਦੁੱਧ ਤਿਆਰ ਹੋਊਗਾ ਜੀ ਹੁਣ।
ਠੀਕ ਆ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਸਤਵੰਜਾ ਪੈਂਹਠ ਅੱਠ ਸੌ ਅਠੱਤਰ।
ਠੀਕ ਆ, ਠੀਕ। ਲੈ ਮਿੱਤਰੋ, ਕਰ ਲਿਓ ਕੰਟੈਕਟ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।
ਧੰਨਵਾਦ।